ਤੁਹਾਨੂੰ ਬੁਖਾਰ ਹੋ ਜਾਵੇ ਜਾਂ ਤੁਹਾਡੀ ਅੱਖਾਂ ਦੀ ਨਿਗਾਹ ਕਮਜ਼ੋਰ ਆ ਜਾਂ ਤੁਹਾਨੂੰ ਸ਼ੂਗਰ ਆ ਜਾਂ ਕਿਸੇ ਵੀ ਤਰ੍ਹਾਂ ਦਾ ਚਰਮ ਰੋਗ ਹੈ, ਮੈਡੀਕਲ ਭਾਸ਼ਾ ਦੇ ਵਿੱਚ ਗ੍ਰੀਨ ਗੋਲਡ ਸਭ ਤੋਂ ਉੱਤਮ ਦਰਜਾ ਅਗਰ ਮੈਡੀਕਲ ਲਾਈਨ ਦੇ ਵਿੱਚ ਕਿਸੇ ਚੀਜ਼ ਨੂੰ ਦਿੱਤਾ ਗਿਆ ਤਾਂ ਗ੍ਰੀਨ ਗੋਲਡ, ਮਤਲਬ ਹਰਾ ਸੋਨਾ ਕਿਹਾ ਗਿਆ ਨਿੰਮ ਨੂੰ। ਨਿੰਮ ਤੁਹਾਡੀ ਇਹਨਾਂ ਸਾਰੀਆਂ ਬਿਮਾਰੀਆਂ ਦੇ ਵਿੱਚ ਕੰਮ ਆਉਂਦੀ ਹੈ ਤੇ ਇਹਦਾ ਆਯੁਰਵੇਦ ਦੇ ਵਿੱਚ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਇਹਨੂੰ ਨਿੱਜੀ ਤੌਰ ਤੇ ਵਰਤਿਆ ਵੀ ਜਾਂਦਾ ਹੈ ਤੇ ਤੁਹਾਨੂੰ ਆਯੁਰਵੈਦਿਕ ਸਟੋਰਾਂ ਤੇ ਇਹਦਾ ਜਿਹੜਾ ਅਰਕ ਹੈ ਜਾਂ ਇਹਦੀਆਂ ਗੋਲੀਆਂ ਵੀ, ਟੈਬਲੇਟ ਵੀ ਮਿਲਦੀਆਂ ਨੇ। ਤੇ ਇਹ ਜਿਹੜੇ ਰੋਗ ਤੁਹਾਨੂੰ ਮੈਂ ਗਿਣਾਏ ਨੇ, ਇਹਨਾਂ 'ਚ ਤੁਹਾਨੂੰ ਕੋਈ ਵੀ ਸਮੱਸਿਆ ਹੋਵੇ ਤੁਸੀਂ ਯੂਜ਼ ਕਰ ਸਕਦੇ ਹੋ। ਜਿਵੇਂ ਸ਼ੂਗਰ, ਅਗਰ ਤੁਹਾਨੂੰ ਸ਼ੂਗਰ ਹੈ ਤਾਂ ਤੁਸੀਂ ਜਿਹੜੇ ਨਵੇਂ ਜਨਮ ਦੇ ਇਹਦੇ ਪੱਤੇ ਹੁੰਦੇ ਨੇ, ਪਰੂੰਬਲਾਂ ਜਿਹੜੀਆਂ ਹੁੰਦੀਆਂ ਨੇ, ਜੇ ਤੁਹਾਨੂੰ ਸ਼ੂਗਰ 500-600 ਹਰ ਟਾਈਮ ਰਹਿੰਦੀ ਹੈ, ਡਾਕਟਰ ਵੀ ਕਹਿੰਦੇ ਨੇ ਵੀ ਹੁਣ ਤੁਹਾਡਾ ਕੁਝ ਨਹੀਂ ਹੋ ਸਕਦਾ, ਇਹਦੀਆਂ ਸਵੇਰੇ ਖਾਲੀ ਪੇਟ ਉੱਠ ਕੇ ਪਰੂੰਬਲਾਂ ਖਾਣੀਆਂ ਸ਼ੁਰੂ ਕਰ ਦਿਓ। ਡੇਲੀ ਰੂਟੀਨ ਦੇ ਵਿੱਚ 3 ਦਿਨ ਖਾਓ, ਚੌਥੇ ਦਿਨ ਬਾਈ ਜੀ ਆਪਣੀ ਸ਼ੂਗਰ ਚੈੱਕ ਕਰਾ ਲਿਓ। ਇਹ ਬਿਲਕੁਲ ਅਜ਼ਮਾਇਆ ਹੋਇਆ ਨੁਸਖਾ। ਤੁਹਾਡੀ ਸ਼ੂਗਰ ਅਗਰ 600 ਰਹਿੰਦੀ ਹੈ ਤਾਂ 300 ਤੇ ਆ ਜਾਏਗੀ, ਅਗਰ 500 ਰਹਿੰਦੀ ਹੈ ਤਾਂ 250 ਤੇ ਆ ਜਾਏਗੀ। ਇੰਨੀ ਜਲਦੀ ਇਹ ਰਿਕਵਰ ਕਰਦਾ ਹੈ ਸ਼ੂਗਰ ਨੂੰ। ਉਸ ਤੋਂ ਬਾਅਦ ਅਗਰ ਤੁਹਾਡੀ ਨਿਗਾਹ ਕਮਜ਼ੋਰ ਹੈ, ਅੱਖਾਂ ਦੀ ਨਿਗਾਹ ਕਮਜ਼ੋਰ ਹੈ, ਤਾਂ ਤੁਸੀਂ ਨਿੰਮ ਦੇ ਵਿੱਚ ਸੁਰਮਾ ਤਿਆਰ ਕਰਨਾ ਹੈ। ਕੀ ਕਰਨਾ ਹੈ? ਇੱਕ ਜੇ ਇਸ ਤਰ੍ਹਾਂ ਦਾ ਮੁੱਛ ਹੈ ਤਾਂ ਉਹਦੇ ਵਿੱਚ ਛੋਟਾ ਜਿਹਾ ਸੁਰਾਖ ਮਾਰ ਲਓ, 25 ਤੋਂ 30 ਗ੍ਰਾਮ ਸੁਰਮਾ ਉਹਦੇ ਵਿੱਚ ਰੱਖ ਦਿਓ, ਉਹਦੇ ਉੱਪਰ ਅਖਬਾਰ ਰੱਖ ਕੇ ਆਟਾ ਲਾ ਕੇ ਟੇਪ ਦੇ ਨਾਲ ਲਪੇਟ ਦਿਓ। ਠੀਕ 1 ਮਹੀਨੇ ਤੱਕ ਉਸ ਸੁਰਮੇ ਨੂੰ ਤੁਸੀਂ ਨਿੰਮ ਦੇ ਅੰਦਰ ਰਹਿਣ ਦਿਓ ਤੇ 1 ਮਹੀਨੇ ਬਾਅਦ ਕੱਢ ਕੇ ਉਸ ਨੂੰ ਚੰਗੀ ਤਰ੍ਹਾਂ ਪਾਊਡਰ ਕਰਕੇ, ਕੱਪੜ ਛਾਣ ਕਰਕੇ, ਫੇਰ ਪਾਊਡਰ ਕਰਕੇ, ਕੱਪੜ ਛਾਣ ਕਰਕੇ, ਚੰਗੀ ਤਰ੍ਹਾਂ ਬਰੀਕ ਮਹੀਨ ਪੀਸ ਕੇ ਸਲਾਈ ਦੇ ਨਾਲ ਅੱਖਾਂ ਦੇ ਵਿੱਚ ਪਾਓ। 15 ਦਿਨਾਂ ਦੇ ਅੰਦਰ ਅੰਦਰ ਤੁਹਾਡੀ ਰੋਸ਼ਨੀ ਹੈ ਜਿਹੜੀ ਉਹ ਵਧਣੀ ਸ਼ੁਰੂ ਹੋ ਜਾਏਗੀ। ਇਹਦੇ ਅਜ਼ਮਾਏ ਹੋਏ ਨੁਸਖੇ ਨੇ। ਉਸ ਤੋਂ ਬਾਅਦ ਅਗਰ ਤੁਹਾਨੂੰ ਚਰਮ ਰੋਗ ਹੋ ਜਾਂਦਾ, ਕਿਸੇ ਵੀ ਪ੍ਰਕਾਰ ਦਾ ਚਰਮ ਰੋਗ ਹੋ ਜਾਂਦਾ ਹੈ, ਖਾਰਸ਼, ਤਾਂ ਤੁਸੀਂ ਇਹਦਾ ਕੀ ਕਰਨਾ, ਛਿਲਕਾ ਲੈ ਲੈਣਾ, ਸੱਕ ਲੈਣਾ ਇਹਦਾ, ਛਾਵੇਂ ਸੁਕਾ ਕੇ ਪਾਊਡਰ ਬਣਾ ਲਓ। ਪਾਊਡਰ ਬਣਾ ਕੇ ਨਿੰਮ ਦਾ ਹੀ ਤੇਲ ਲੈਣਾ, ਨਿੰਮ ਦਾ ਹੀ ਤੇਲ ਲੈਣਾ। ਜਿੱਥੇ ਵੀ ਤੁਹਾਡੇ ਖਾਰਸ਼ ਦੀ ਵਜ੍ਹਾ ਤੋਂ ਖਾਰਸ਼ ਕਰ ਕਰਕੇ ਜ਼ਖਮ ਬਣ ਚੁੱਕੇ ਨੇ ਜਾਂ ਸੁੱਕੀ ਖਾਰਸ਼ ਹੈ, ਠੀਕ ਹੈ ਜੀ, ਤੁਹਾਡਾ ਦਿਲ ਕਰਦਾ ਵੀ ਖਾਰਸ਼ ਕਰੀ ਜਾਵਾਂ, ਕਰੀ ਜਾਵਾਂ, ਛਿੱਲਿਆ ਜਾਂਦਾ ਮਾਸ, ਨਿੰਮ ਦਾ ਤੇਲ ਤੇ ਇਹਦੇ ਸੱਕ ਦਾ ਪਾਊਡਰ ਰਲਾ ਕੇ ਉੱਥੇ ਲੇਪ ਲਗਾ ਦਿਓ। ਤੁਹਾਨੂੰ ਅੱਧੇ ਘੰਟੇ ਦੇ ਅੰਦਰ ਰਿਲੀਫ ਮਿਲ ਜਾਏਗਾ। ਤੁਹਾਡੀ ਖਾਰਸ਼ ਜਿਹੜੀ ਹੋ ਰਹੀ ਉਹ ਬੰਦ ਹੋ ਜਾਏਗੀ ਜਾਂ ਜਲਨ ਹੁੰਦੀ ਹੈ ਉਹ ਜਗ੍ਹਾ ਦੇ ਉੱਪਰ, ਇਹ ਦੋਨੋਂ ਚੀਜ਼ਾਂ ਖਤਮ ਹੋ ਜਾਣਗੀਆਂ। ਤੇ ਜੇ ਤੁਹਾਡੇ ਸਰੀਰ ਤੇ ਇਹਨੂੰ ਲਾਉਂਦੇ ਰਹੋ, ਇਹ 4 ਤੋਂ 5 ਦਿਨਾਂ ਦੇ ਅੰਦਰ ਅੰਦਰ ਤੁਹਾਡਾ ਜਿੱਥੇ ਵੀ ਚਰਮ ਰੋਗ ਜ਼ਿਆਦਾ ਹੈ, ਚਾਹੇ ਦਾਦ ਹੈ, ਚਾਹੇ ਧੱਦਰ ਹੈ, ਉਹਨੂੰ ਖਤਮ ਕਰ ਦਿੰਦੀ ਹੈ, ਅਗਰ ਉਹ ਅਲਰਜੀ ਦੀ ਵਜ੍ਹਾ ਤੋਂ ਹੈ। ਉਸ ਤੋਂ ਇਲਾਵਾ ਜੇ ਕਿਸੇ ਮੇਰੇ ਵੀਰ ਨੂੰ ਬੁਖਾਰ ਹੁੰਦਾ ਹੈ ਤਾਂ ਉਹ 'ਤੇ ਵੀ ਇਹ ਬਹੁਤ ਕਾਰਗਰ ਇਲਾਜ ਹੈ। ਜੇ ਤੁਸੀਂ ਪੈਰਾਸੀਟਾਮੋਲ ਲੈਂਦੇ ਹੋ ਤੇ ਇੱਕ ਵਾਰੀ ਬੁਖਾਰ ਉਤਰ ਜਾਂਦਾ, ਉਸ ਤੋਂ ਬਾਅਦ ਦੁੱਗਣਾ ਚੜ੍ਹ ਜਾਂਦਾ ਹੈ, ਤਾਂ ਇਹ ਉਸ ਤਰ੍ਹਾਂ ਨਹੀਂ ਕਰਦਾ। ਤੁਸੀਂ ਨਿੰਮ ਦੇ ਪੱਤੇ ਛਾਵੇਂ ਸੁਕਾ ਕੇ ਪਾਊਡਰ ਬਣਾ ਲਓ, ਪਾਊਡਰ ਬਣਾ ਕੇ ਰੱਖ ਲਓ। ਅਗਰ ਤੁਹਾਨੂੰ ਬੁਖਾਰ ਹੁੰਦਾ ਤਾਂ ਅਗਰ ਤੁਹਾਡਾ 70 ਕਿਲੋ weight ਹੈ ਤਾਂ ਤੁਸੀਂ 5 ਗ੍ਰਾਮ ਦੀ ਮਾਤਰਾ 'ਚ ਤਾਜ਼ੇ ਪਾਣੀ ਨਾਲ ਸਵੇਰੇ ਲੈਣਾ ਖਾਲੀ ਪੇਟ ਇਸ ਨੂੰ। ਅਗਰ ਤੁਹਾਡਾ ਵਜ਼ਨ 70 ਕਿਲੋ ਤੋਂ ਉੱਪਰ ਹੈ ਤਾਂ ਤੁਸੀਂ ਹਰ 10 ਕਿਲੋ ਪਿੱਛੇ 2 ਗ੍ਰਾਮ ਇਹਦੀ ਮਾਤਰਾ ਵਧਾ ਕੇ ਲੈ ਲਓ। ਤੁਹਾਨੂੰ ਬੁਖਾਰ ਇੱਕ ਵਾਰੀ ਉਤਰ ਕੇ ਮੁੜ ਕੇ ਚੜ੍ਹੇਗਾ ਨਹੀਂ। ਇਹਨੂੰ ਤੁਸੀਂ ਤਿੰਨ ਖੁਰਾਕਾਂ 'ਚ ਵਰਤ ਲਓ, ਬੁਖਾਰ ਖਤਮ ਹੋ ਜਾਏਗਾ। ਇਹ ਬਹੁਤ ਕਾਰਗਰ ਨੁਸਖੇ ਨੇ ਅਜ਼ਮਾਏ ਹੋਏ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ੍ਰੀ ਅਕਾਲ।